ਪੰਜਾਬ ਦੇ ਲੋਕਾਂ ਦੇ ਦਰਦਾਂ ਦੇ ਕਵੀ ਸ਼ੇਵ ਕੁਮਾਰ ਬਟਾਲਵੀ ਜੀ ਦੀ ਯਾਦ ਵਿੱਚ ਬਣਿਆ ਬਟਾਲਾ ਸ਼ਹਿਰ ਦਾ ਇਹ ਯਾਦਗਾਰੀ ਆਉਟੋਟੋਰੀਅਮ ਜਿਹਦੇ ਵਿੱਚ ਅੱਜ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਵੱਲੋਂ ਅ ਇੱਕ ਤਰੀਕੇ ਨਾਲ ਲੋਕਾਂ ਦੀ ਸੁਣਵਾਈ ਜਿਹੜੇ ਕਮਿਸ਼ਨ ਕੋਲ ਵੱਖ-ਵੱਖ ਰانيه ਸ਼ਿਕਾਇਤਾਂ ਆਈਆਂ ਹੋਈਆਂ ਸੀ ਉਹਨਾਂ ਦੇ ਵਿੱਚੋਂ ਕੁਝ ਫੈਸਲੇ ਲਿਆ ਕੇ ਅਸੀਂ ਲੋਕਾਂ ਦੇ ਵਿੱਚ ਸਾਹਮਣੇ ਰੋਬਰੂ ਹੋ ਕੇ ਸਬੰਧਤ ਵਿਭਾਗਾਂ ਨੂੰ ਵੀ ਉਹਦੇ ਨਾਲ ਬੁਲਾਇਆ ਤਾਂ ਜੋ ਲੋਕਾਂ ਨੂੰ ਜਸਟਿਸ ਇਨਸਾਫ ਆਮ ਪਬਲਿਕ ਨੂੰ ਜਿਹੜੇ ਸ਼ਹਿਰੀ ਆ ਪੰਜਾਬ ਦੇ ਉਹ ਆਪਣਾ ਉਹਨਾਂ ਦੀਆਂ ਸ਼ਿਕਾਇਤਾਂ ਨੂੰ ਖਤਮ ਕੀਤਾ ਜਾ ਸਕੇ ਅੱਜ ਲਾਈਵ ਸੁਣਵਾਈ ਜਿਹੜੀ ਹੈਗੀ ਉਹ ਕੀਤੀ ਗਈ ਆ ਔਰ ਪੂਰੇ ਪੰਜਾਬ ਦੇ ਵਿੱਚ ਕਿਉਂਕਿ 38% ਤੋਂ ਜ਼ਿਆਦਾ ਸ਼ਡਿਊਲ ਕਾਸਟ ਪਾਪੂਲੇਸ਼ਨ ਆ 2011 ਦੀ ਜਿਹੜੀ ਸੈਂਸਸ ਹੈ ਉਹਦੇ ਵਿੱਚ ਜਿਹੜਾ ਸ਼ੈਡਿਊਲ ਕਾਸਟ ਹੈ ਉਹ 31.94 ਹੈ ਲਗਭਗ 32% ਔਰ 15 ਸਾਲ ਇਹ ਸੈਂਸਸ ਹੋਏ ਨੂੰ ਹੋ ਚੁੱਕੇ ਆ ਔਰ ਜਿਹੜਾ ਡੈਕੇਡਲ ਗਰੋਥ ਹੈ دہਾਕਾਬਾਦ ਦਾ ਰੇਸ਼ਿਓ ਸ਼ੈਡਿਊਲ ਕਾਸਟਾਂ ਦੀ ਵਾਧੇਨ 15% ਹੈ ਤੇ 15 ਸਾਲਾਂ ਦੀ ਤਾਂ 20% ਦੇ ਦਰ ਨਾਲ ਉੱਠਤੀ% ਪਾਪੂਲੇਸ਼ਨ ਲਗਭਗ 32 ਦੀ 38 ਬਣਦੀ ਹੈ 38 ਦਾ ਮਤਲਬ ਹੈ ਕਿ ਜਿਹੜਾ 3.5 ਕਰੋੜ ਪੰਜਾਬੀ ਆ ਉਹਦੇ ਵਿੱਚ ਜਿਹੜੇ ਅਨੁਸੂਚਿਤ ਜਾਤੀ ਵਰਗ ਉਹ ਜੇ 38% ਦੇ ਹਿਸਾਬ ਨਾਲ ਲਾਇਆ ਜਾਵੇ ਤਾਂ ਲਗਭਗ 7 ਸਵਾ ਕਰੋੜ ਤੋਂ ਉਪਰ ਵਾਦੀ ਸ਼ੈਡਿਊਲ ਕਾਸਟ ਭਾਈਚਾਰੇ ਦੀ ਹੈ ਜੇ ਸਵਾ ਕਰੋੜ ਵਾਦੀ ਆ ਤਾਂ ਉਹਦਾ ਤਕਰੀਬਨ 70-80 ਲੱਖ ਵੋਟਰ ਵੀ ਆ ਪੰਜਾਬ ਚ ਮਤਲਬ ਇੱਕ ਬਹੁਤ ਵੱਡਾ ਸੈਕਸ਼ਨ ਵਾ ਜਿਹਦੀਆਂ ਜਿਨ੍ਹਾਂ ਦੇ ਲਈ ਕਨਸਟੀਟਿਊਸ਼ਨ ਦੇ ਵਿੱਚ ਬਹੁਤ ਸਾਰੇ ਸੇਫਗਾਰਡ ਨੇ ਕਨਸਟੀਟਿਊਸ਼ਨਲ ਰਾਈਟ ਨੇ ਉਹਨਾਂ ਸੇਫਗਾਰਡ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਜਿਹੜਾ ਹੈਗਾ ਉਹ ਆਰਟੀਕਲ 14 15 16 17 18 19 ਇਹ ਜਿਹੜੇ ਆਰਟੀਕਲ ਨੇ ਕਨਸਟੀਟਿਊਸ਼ਨ ਦੇ ਫੰਡਾਮੈਂਟਲ ਰਾਈਟ ਵਿੱਚ ਆਉਂਦੇ ਨੇ ਉਹ ਹਰ ਜਾਤੀ ਹਰ ਧਰਮ ਦੇ ਲੋਕਾਂ ਨੂੰ ਮਿਲੇ ਹੋਏ ਨੇ ਇਹਨੇ ਮਿਲੇ ਹੋਏ ਕਾਨੂੰਨਾਂ ਨੂੰ ਸਾਰੇ ਵਰਗਾਂ ਤੱਕ ਸਹੀ ਰੂਪ ਨਾਲ ਦੇਸ਼ ਦੀ ਸਰਕਾਰ ਸੂਬੇ ਦੀ ਸਰਕਾਰ ਪਹੁੰਚਾ ਸਕੇ ਸੰਵਿਧਾਨ ਨੂੰ ਲਾਗੂ ਕਰ ਸਕੇ ਉਹਦੇ ਲਈ ਵੱਖ-ਵੱਖ ਏਜੰਸੀਆਂ ਨੇ ਚਾਹੇ ਉਹ ਵੈਲਫੇਅਰ ਡਿਪਾਰਟਮੈਂਟ ਹੈ ਚਾਹੇ ਪੁਲਿਸ ਡਿਪਾਰਟਮੈਂਟ ਹੈ ਚਾਹੇ ਉਹ ਜਨਰਲ ਐਡਮਿਨ ਹੈਗਾ ਔਰ ਕਈ ਵਾਰ ਇਹ ਹੁੰਦਾ ਆ ਕਿ ਵੱਖ-ਵੱਖ ਭਾਗ ਜਿਹੜੇ ਆ ਉਹ ਉਸ ਸਿਟੀਜ਼ਨ ਨੂੰ ਉਹਦੇ ਬਣਦੇ ਹੱਕਦਾਰ ਨਹੀਂ ਦੇ ਪਾਉਂਦਾ। ਉਹਨਾਂ ਸਿਟੀਜ਼ਨਾਂ ਦੇ ਵਿੱਚੋਂ ਜਿਨ੍ਹਾਂ ਨੂੰ ਹੱਕਦਾਰ ਨਹੀਂ ਮਿਲਦੇ, ਜਸਟਿਸ ਨਹੀਂ ਮਿਲਦਾ ਉਹਨਾਂ 'ਚ ਇੱਕ ਸ਼ੈਡਿਊਲ ਕਾਸਟ ਵਰਗ ਹੈ ਜਿਹਦੇ ਲਈ ਪੰਜਾਬ ਰਾਜਨ ਸੂਚਿਤ ਜਾਤੀਆਂ ਵਰਗ ਜਿਹੜਾ ਆ ਉਹਨਾਂ ਦੇ ਹੱਕਾਂਦਾਰਾਂ ਦੇ ਲਈ ਅਥੋਰਾਈਜ਼ ਹੈ ਉਹਨਾਂ ਦੀ ਨਜ਼ਰਸਾਨੀ ਕਰਨ ਦੇ ਲਈ ਉਹਦੇ ਲਈ ਸਰਕਾਰ ਨੂੰ ਡਾਇਰੈਕਸ਼ਨ ਦੇਣ ਦੇ ਲਈ ਡਿਪਾਰਟਮੈਂਟ ਨੂੰ ਡਾਇਰੈਕਸ਼ਨ ਦੇਣ ਦੇ ਲਈ ਔਰ ਜਸਟਿਸ ਦੇ ਉੱਤੇ ਆਪਣੀ ਜਿਹੜੀ ਗੱਲ ਹੈ ਤਾਂ ਜੋ ਇੱਕ ਜਿਹੜਾ ਗਰੀਬ ਸਿੱਖ ਹੈ ਜਿਹੜਾ ਪੰਜਾਬ ਦਾ ਗਰੀਬ ਭਾਈਚਾਰਾ ਹੈ ਮਜ਼ਲੂਮ ਵਰਗ ਹੈ ਉਹਨੂੰ ਜਸਟਿਸ ਮਿਲ ਸਕੇ। ਔਰ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਐਸਸੀਐਸਟੀ ਜਿਹੜਾ ਕਾਨੂੰਨ ਹੈ ਜਿਹੜਾ ਉਹਨੂੰ ਕਰਕੇ ਤਲਦਾ ਉਸ ਜੀਸਟ ਦਾ ਲੋੜਵੰਦ ਲੋਕ ਨੇ ਉਹ ਚੰਡੀਗੜ੍ਹ ਪੁੱਜੜਾ ਉਹਨਾਂ ਦਾ ਬਹੁਤ ਔਖਾ ਹੁੰਦਾ ਆ ਉਸ ਲੜੀ ਦੇ ਵਿੱਚ ਅੱਜ ਜਦੋਂ ਅਸੀਂ ਚੰਡੀਗੜ੍ਹ ਦਾ ਕਿਲਾ ਮਜ਼ਬੂਤ ਕੀਤਾ ਆ ਪੰਜਾਬ ਰਾਜਨ ਸੂਚੇ ਜਾਤੀ ਕਮਿਸ਼ਨ ਦਾ ਤਾਂ ਹੁਣ ਸਾਨੂੰ ਇਦਾਂ ਲੱਗਦਾ ਆ ਕਿ ਪਿੰਡਾਂ ਦੇ ਵਿੱਚ ਜਿਨ੍ਹਾਂ ਦਾ ਉੱਤਰ ਕੇ ਇਸ ਕਿਲੇਬੰਦੀ ਨੂੰ ਹੋਰ ਮਜ਼ਬੂਤ ਕੀਤਾ ਜਾਣਾ ਚਾਹੀਦਾ ਤਾਂ ਜੋ ਲੋੜਵੰਦ ਲੋਕਾਂ ਨੂੰ ਵਿਸ਼ੇਸ਼ ਤੌਰ ਤੇ ਜਿਹੜੇ ਕਨਸਟੀਟਿਊਸ਼ਨਲ ਰਾਈਟ ਦੇ ਅਧਿਕਾਰੀ ਨੇ ਉਹਨਾਂ ਨੂੰ ਹੱਕਦਾਰ ਮਿਲ ਸਕਣ ਉਸੇ ਲੜੀ ਦੇ ਤਹਿਤ ਇਹ ਕੁਝ ਮੈਂ ਪਾਇਲਟ ਪ੍ਰੋਜੈਕਟ ਜਿਹੜੇ ਆ ਆ ਦੋ ਤਿੰਨ ਮਹੀਨੇ ਜਿਹੜੇ ਆ ਉਹ ਤੇ ਲੱਗਣਗੇ ਜਿਹਦੇ ਵਿੱਚ ਅੱਜ ਦਾ ਜਿਹੜਾ ਇਹ ਲਾਈਵ ਆਪਾਂ ਸੁਣਵਾਈਆਂ ਕੀਤੀਆਂ ਬਸ ਪਕਟ ਅਪਾਰਟਮੈਂਟਾਂ ਨੂੰ ਸਦਕੇ ਇੱਕ ਪਾਇਲਟ ਪ੍ਰੋਜੈਕਟ ਦੀ ਤਰ੍ਹਾਂ ਸੀਗਾ ਇੱਕ ਫੁੱਲ ਪਲਾਨਡ ਅਸੀਂ ਇਹ ਸਮਾਂ ਜਿਹੜਾ ਆ ਇਹ ਸ਼ੁਰੂ ਹੋ ਜਾਏਗਾ ਅਪ੍ਰੈਲ ਮਈ ਦੇ ਵਿੱਚ ਇਸੇ ਲੜੀ ਦੇ ਵਿੱਚ ਅਸੀਂ ਦੇਖਿਆ ਕਿ ਜਿਹੜੇ ਪੰਜਾਬ ਪੁਲਿਸ ਵਿਭਾਗ ਦੇ ਡੀਐਸਪੀਜ਼ ਨੇ ਜਿਹੜੇ ਐਕਟ ਨੂੰ ਲਾਗੂ ਕਰਨ ਦੀ ਇਨੀਸ਼ੀਅਲ ਏਜੰਸੀ ਆ অথੋરાઇਜ਼ਡ ਪਰਸਨ ਨੇ ਅਗਸਟਡ ਆਫੀਸਰ ਤੇ ਉਹ ਉੱਥੇ ਬਹੁਤ ਤੋਂ ਲੈਵਲ ਤੇ ਕਮੀਆਂ ਸੀਗੀਆਂ ਉਹ ਅਸੀਂ ਪੁਲਿਸ ਵਿਭਾਗ ਦੇ ਹੈੱਡ ਮਾਨਯੋਗ ਡੀਜੀ ਸਾਹਿਬ ਸ਼੍ਰੀ ਗੌਰਵ ਜਾਦਵ ਜੀ ਦੇ ਧਿਆਨ ਚ ਲੈ ਆਂਦਾ ਸੀ ਉਸ ਲੜੀ ਦੇ ਵਿੱਚ ਮੈਂ ਅੱਜ ਤੋਂ 3 ਦਿਨ ਪਹਿਲਾਂ ਜਿਹੜੀ ਮਹਾਰਾਜਾ ਰਣਜੀਤ ਸਿੰਘ ਪੁਲਿਸ ਟ੍ਰੇਨਿੰਗ ਅਕੈਡਮੀ ਫਲੋਰ ਹੈ ਉੱਥੇ ਅਸੀਂ ਡੀਐਸਪੀ ਨੂੰ ਟ੍ਰੇਨਿੰਗ ਦੇਣ ਦਾ ਐਕਟ ਦੇ ਉੱਤੇ 35 ਡੀਐਸਪੀ ਬਖ ਬਖ ਕੋਨਿਆਂ ਤੋਂ ਆਏ ਜਿਨ੍ਹਾਂ ਨੂੰ 4-5 ਘੰਟੇ ਅਸੀਂ ਲਗਾਤਾਰ ਕਲਾਸਾਂ ਇਹ ਫਰਸਟ ਵੀਕ ਅਸੀਂ ਜਿਹੜੀ ਉਹ ਪਾਇਲਟ ਪ੍ਰੋਜੈਕਟ ਦੀ ਤਰ੍ਹਾਂ ਮੈਕਸੀਪਾ ਜਿਹੜਾ ਭਵਨ ਹੈਗਾ ਆ ਟੇ ਉਹ ਗਵਰਨਮੈਂਟ ਪੰਜਾਬ ਸਰਕਾਰ ਦਾ ਉੱਥੇ ਅਸੀਂ ਉਹਨੂੰ ਸ਼ੁਰੂ ਕਰਨ ਜਾ ਰਹੇ ਹਾਂ ਉਸੇ ਲੜੀ ਦੇ ਵਿੱਚ ਅੱਜ ਅਸੀਂ ਨਾਲ ਦੀ ਨਾਲ ਇੱਕ ਪਾਇਲਟ ਪ੍ਰੋਜੈਕਟ ਦੀ ਤਰ੍ਹਾਂ ਲੋਕਾਂ 'ਚ ਵੀ ਖੜੇ ਹੋਏ ਆ ਔਰ ਅਸੀਂ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਜਿਹੜੇ ਅਗਲੇ 6 ਮਹੀਨੇ ਆ ਉਹ ਅਸੀਂ ਪੰਜਾਬ ਦੇ ਹਰ ਜ਼ਿਲ੍ਹਿਆਂ ਦੇ ਵਿੱਚ ਔਰ ਸਾਡਾ ਟਾਰਗੇਟ ਤਸੀਲਾਂ ਤੱਕ ਵੀ ਪੁੱਜ ਕੇ ਦੋ ਦੋ ਤਿੰਨ ਤਿੰਨ ਤਸੀਲਾਂ ਤੱਕ ਪੁੱਜ ਕੇ ਵੀ ਜਿਦਾਂ ਉਹ ਗੁਰਦਾਸਪੁਰ ਜਿਲ੍ਹਾ ਆ ਕਿੱਥੇ ਹਰ ਗੁਵਿੰਦਪੁਰ ਸਾਹਿਬ ਕਿੱਥੇ ਕਿੱਥੇ ਅ ਜਿਲ੍ਹਾ ਗਰਦਾਸਪੁਰ ਦਾ ਹੈੱਡਕ quart ਤਾਂ ਡੀਸੀ ਸਾਹਿਬ ਵੀ ਸਵੇਰੇ ਮਾਨਯੋਗ ਡੀਸੀ ਸਾਹਿਬ ਸ਼੍ਰੀ ਉਪਲ ਜੀ ਬਕਾਇਦਾ ਆਏ ਸੀ ਕਿਉਂਕਿ ਬਹੁਤ ਵੱਡਾ ਜਿਲ੍ਹਾ ਹੈ ਬਹੁਤ ਕੰਮ ਹੁੰਦੇ ਨੇ ਮੈਂ ਖੁਦ ਹੀ ਉਹਨਾਂ ਨੂੰ ਕਿਹਾ ਕਿ ਤੁਸੀਂ ਦੇਖ ਲਓ ਏਡੀਸੀ ਸਾਹਿਬ ਬੈਠੇ ਨੇ ਸਤਿਕਾਰਯੋਗ ਦੋਨੋਂ ਏਡੀਸੀ ਡਿਵੈਲਪਮੈਂਟ ਵੀ ਏਡੀਸੀ ਜਨਰਲ ਵੀ ਮਾਨਯੋਗ ਗੁਰਸਿਮਰਨ ਸਿੰਘ ਜੀ ਵੀ ਔਰ ਮਾਨਯੋਗ ਗਿੱਲ ਸਾਹਿਬ ਅੱਜ ਦੀ ਜਿਹੜੀ ਲੜੀ ਆ ਇਹ ਇੱਕ ਵਿਸ਼ੇਸ਼ ਉਪਰਾਲਾ ਆ ਲੋਕਾਂ ਨੂੰ ਉਹਨਾਂ ਦੇ ਘਰ ਤੱਕ ਜਾ ਕੇ ਉਹਨਾਂ ਨੂੰ ਸਹੂਲਤਾਂ ਦੇਣੀ ਆ ਪਬਲਿਕ ਨੂੰ ਉਹਨਾਂ ਦੇ ਜ਼ਿਲ੍ਹੇ ਤੱਕ ਪੁੱਜ ਕੇ ਉਹਨਾਂ ਨੂੰ ਜਸਟਿਸ ਔਰ ਨਿਆਂ ਦੀ ਗੱਲ ਕਰ। ਜੀ। ਕਾਰਵਾਈ ਦਾਡਣਾ ਕੀਤੀ ਗਈ ਹੈ। ਐਕਸ਼ਨ ਵੀ ਲਏ ਗਏ ਹੈ। ਦੇਖੋ ਇੱਕ ਗਦਾਸਪੁਰ ਦੇ ਵਿੱਚ ਇੱਕ ਬੜੀ ਮੰਦ ਭਾਗੀ ਘਟਨਾ ਪਿਛਲੇ ਦਿਨੀ ਘਟੀ। ਉਹ ਪਿੰਡ ਦਾ ਨਾਮ ਕੋਟਲੀ ਸੂਰਤ ਮੱਲੀ ਜਿਹਦੇ ਵਿੱਚ ਇੱਕ ਛੋਟੇ ਜਿਹੇ ਜ਼ਮੀਨ ਦੇ ਟੁਕੜੇ ਦਾ ਪਲਾਟ ਦਾ ਗਲੀ ਦਾ ਰਸਤੇ ਦਾ ਮਾਮਲਾ ਸੀ ਜੋ ਅਨੁਸੂਚਿਤ ਜਾਤੀ ਵਰਗ ਦੇ ਇੱਕ ਪੀੜਿਤ ਪਰਸਨ ਵੱਲੋਂ ਐਸਸੀ ਕਮਿਸ਼ਨ ਦੇ ਉਹਦੇ ਚ ਲਿਆਂਦਾ ਸੀ ਧਿਆਨ ਦੇ ਵਿੱਚ ਅਸੀਂ ਉਹਦੇ ਚ ਪ੍ਰਸ਼ਾਸਨ ਨੂੰ ਡਾਇਰੈਕਸ਼ਨ ਦਿੱਤੀ ਸੀ ਕਿ ਇਹਦੇ ਤੇ ਪੰਚਾਇਤ ਕੋਈ ਵੀ ਕੰਮ ਨਾ ਕਰੇ ਜਦੋਂ ਤੱਕ ਸੁਣਵਾਈਆਂ ਹੁੰਦੀਆਂ ਔਰ ਸਟੇ ਆਰਡਰ ਕੀਤਾ ਸੀਗਾ ਲੇਕਿਨ ਪ੍ਰਸ਼ਾਸਨ ਨੇ ਉਹਦੇ ਵਿੱਚ ਬਹੁਤ ਟੇਲ ਵਰਤੀ ਆ ਉੱਥੋਂ ਦੇ ਪੰਚਾਇਤ ਸਕੱਤਰ ਉੱਥੋਂ ਦੇ ਬੀਡੀਪੀਓ ਔਰ ਈਵਨ ਦੈਨ ਜਿੱਦਣ 26 ਜਨਵਰੀ ਸੀ ਸ਼ਾਇਦ ਉਦੋਂ ਦਿਨ ਕਿਹੜਾ ਸੀ 26 ਜਨਵਰੀ ਨੂੰ ਸ਼ੁੱਕਰਵਾਰ ਨਹੀਂ ਵੀ ਸ਼ੁੱਕ ਮੰਡੇ ਸੀਗਾ 26 ਜਨਵਰੀ ਵਿਚਾਰੇ ਐਤਵਾਰ ਦੀ ਛੁੱਟੀ ਬਿਚਾਰੇ ਸ਼ਨੀਵਾਰ ਦੀ ਛੁੱਟੀ ਵਿਚਾਰੇ ਸ਼ੁੱਕਰਵਾਰ ਨੂੰ ਉੱਥੇ ਉਹ ਕੰਮ ਸ਼ੁਰੂ ਕਰ ਲਿਆ ਮਤਲਬ ਬੜੀ ਬੈਲ ਪਲਾਨ ਪੇ ਦੇ ਨਾਲ ਕਿ ਸ਼ੁੱਕਰਵਾਰ ਕੰਮ ਕਰੋ ਸ਼ਨੀਵਾਰ ਛੁੱਟੀ ਪੀੜਤ ਅਤੇ ਸ਼ਨੀਵਾਰ ਵੀ ਚੀਕਾ ਮਰੀ ਜਾਵੇ ਉਹਦੀ ਸੁਣਵਾਈ ਨਹੀਂ ਹੋ ਸਕਣੀ ਐਤਵਾਰ ਛੁੱਟੀ ਸੋਮਵਾਰ ਛੁੱਟੀ ਗਾਹਾਂ ਫੇਰ ਛੁੱਟੀ ਇੱਕ ਗੱਲ ਜਣੀ ਸੀਗੀ ਬੜਾ ਪੰਚਾਇਤ ਨੇ ਬੜਾ ਸਰਪੰਚ ਬੜਾ ਕਲਪ੍ਰੇਟ ਤਰੀਕੇ ਦੇ ਨਾਲ ਉਹਨੂੰ ਜਿਹੜਾ ਹੈਗਾ ਬੜੇ ਨਟੋਰੀਅਸ ਤਰੀਕੇ ਦੇ ਨਾਲ ਇਸ ਗੱਲ ਨੂੰ ਅੱਗੇ ਵਧਾਇਆ ਔਰ ਮੈਨੂੰ ਇਹਦੇ ਵਿੱਚ ਪ੍ਰਸ਼ਾਸਨ ਦੀ ਮਿਲੀਭੁਗਤ ਦੀ ਜਿਹੜੀ ਬੋ ਆਈ ਆ ਉਹਦੇ ਵਿੱਚ ਮੈਂ ਮਨਜੋਗ ਫਿਰ ਏਡੀਸੀ ਸਾਹਿਬ ਗਿੱਲ ਸਾਹਿ ਕਿ ਜਿਹੜੇ ਥੱਲੇ ਕਰਪਟ ਅਫੀਸਰ ਨੇ ਜਿਨ੍ਹਾਂ ਨੇ ਡਿਪਾਰਟਮੈਂਟ ਨੂੰ ਗੁੰਮਰਾਹ ਕੀਤਾ ਤਿੰਨ ਚਾਰ ਦਿਨ ਦੀਆਂ ਛੁੱਟੀਆਂ ਤੇ ਕੰਮ ਪਲਾਨ ਕੀਤਾ ਔਰ ਵੱਡੀ ਗੁੰਡਾਗਰਦੀ ਕਰਕੇ ਉੱਥੇ ਉਹਦਾ ਪੂਰਾ ਜਿਹੜਾ ਦਲਤ ਵਰਗ ਦਾ ਰਸਤਾ ਹੈ ਜੋ ਮੇਰੇ ਧਿਆਨ ਚ ਆਇਆ ਉਹ ਉਹਦੀ ਬਕਾਇਦਾ ਪੁਨਸ਼ਾਨ ਜਾਂਚ ਦੇ ਲਈ ਮਾਣਯੋਗ ਏਡੀਸੀ ਸਾਹਿਬ ਮਾਣਯੋਗ ਹਰਸਿਮਰਨ ਗੁਰਸਿਮਰਨ ਜੀ ਨੂੰ ਆਪਾਂ ਬੇਨਤੀ ਕੀਤੀ ਹੈ ਕਿ ਇੱਤੇ ਨਜ਼ਰਸਾਨੀ ਕਰਕੇ ਦਾ ਡਿਪਾਰਟਰ ਦੇ ਬਾਵਜੂਦ ਪੰਚਾਇਤ ਨੇ ਕਾਰਵਾਈ ਸਸਪੈਂਸ਼ਨ ਦਾ ਲਿਖਤ ਲੇ ਕੇ ਉੱਤੇ ਕਾਰਵਾਈ ਲੈ ਕੇ 25 ਤਰੀਕ ਨੂੰ ਰਿਪੋਰਟ ਜਿਹੜਾ ਪੰਚਾਇਤ ਸੈਕਟ ਉੱਥੇ ਮੈਂ ਪਹਿਲੇ ਦਿਨ ਤੋਂ ਕਹਿ ਰਿਆ ਸੀ ਪੰਚਾਇਤ ਸੈਕਟ ਉੱਥੇ ਮੈਨੂੰ ਸ਼ੱਕੀਆਂ ਜਰੋ ਦੇ ਖਿਲਾਫ ਵੀ ਜਿਹੜੀ ਵਿਭਾਗੀ ਜਾਂਚ ਹੈ ਸਟੇ ਆਰਡਰਾਂ ਨੂੰ ਉਹਦੇ ਉਹਦੇ ਉੱਪਰ ਪੰਚਾਇਤ ਸੈਕਟ ਦੀ ਕੋਈ ਇਨਫੋਰਮੇਸ਼ਨ ਡਿਪਾਰਟਮੈਂਟ ਨੂੰ ਨਹੀਂ ਆਈ ਕਿ ਕਿ ਉਹ ਇਹ ਕਾਰਵਾਈ ਗਲਤ ਹੋ ਗਈ ਔਰ ਉਹਨਾਂ ਡਿਪਾਰਟਮੈਂਟ ਨੂੰ ਸੂਚਿਤ ਕੀਤਾ ਹੋਵੇ ਔਰ ਬੀਡੀਪੀਓ ਜਿਹੜੇ ਉੱਥੋਂ ਦੇ ਜਿਹਦੇ ਸਾਰੇ ਮਾਮਲਾ ਧਿਆਨ ਸੇਗਾ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਦੋਨੋਂ ਆਫੀਸਰ ਸਹਿਬਾਨ ਨੂੰ ਉਹਨਾਂ ਨੂੰ ਡਾਇਰੈਕਟ ਡਾਇਰੈਕਸ਼ਨ ਦਿੱਤੀ ਹੈ ਕਿ ਉਹਨਾਂ ਦੋਨੋਂ ਆਫੀਸਰ ਸਹਿਬਾਨ ਨੂੰ ਪ੍ਰੋਟੋਸਪੈਂਡ ਪ੍ਰਵਾਬ ਨਹੀਂ ਕੀਤਾ ਜਾਵੇ ਮੈਂ 25 ਤਰੀਕ ਨੂੰ ਰਿਪੋਰਟ ਲੈ ਕੇ ਕਮਿਸ਼ਨ ਦੇ ਦਫਤਰ ਮਾਂਜੋਗੇ ਡੀਐਸ ਸਾਹਿਬ ਹਾਜ਼ਰ ਹੋਗੇ ਦੇਖੋ ਹਾਲਾਂਕਿ ਮੇਰਾ ਜਿਹੜਾ ਕਮਿਸ਼ਨ ਹੈ ਉਹ ਅਨਸੂਚੀ ਜਾਤੀ ਵਰਗਾ ਨਾਲ ਸੰਬੰਧਿਤ ਕਮਿਸ਼ਨ ਹੈ ਪਰ ਮੈਂ ਪੰਜਾਬ ਦੇ ਸਾਰੇ ਲੋਕਾਂ ਨੂੰ ਹੱਥ ਬਨ ਕੇ ਸਿਰ ਨੀਮਾ ਕਰਕੇ ਧਰਤੀ ਮਾ ਨੂੰ ਮੱਥਾ ਟੇਕ ਕੇ ਬਹੁਤ ਨਿਮਾਣਾ ਜਿਹਾ ਹੋ ਕੇ ਪੰਜਾਬੀਆਂ ਨੂੰ ਇਹ ਬੇਨਤੀ ਕੀਤੀ ਸੀਗੀ ਕਿ ਮੈਂ ਬਹੁਤ ਛੋਟਾ ਜਿਹਾ ਬੰਦਾ ਆ ਛੋਟੇ ਜਿਹੇ ਘਰ ਚ ਜੰਮਿਆ ਪਲਿਆ ਆ ਅੱਤ ਦੀ ਗਰੀਬੀ ਆ ਹਰ ਚੀਜ਼ ਅੱਤ ਦੀ ਦੇਖੀ ਆ ਔਰ ਮੇਰਾ ਮੰਨ ਹੈ ਕਿ ਕੋਈ ਦੁਖੀ ਦਿਖਿਆ ਰ ਜਿਹੜੇ ਦੁੱਖ ਅਸੀਂ ਆਪਣੇ ਜੀਵਨ ਚ ਆਪਣੇ ਮਾਪਿਓ ਦੀ ਅਗਵਾਈ ਚ ਦੇਖੇ ਝੱਲੇ ਆ ਉਹ ਪੰਜਾਬੀ ਲੋਕ ਜਿਹੜੇ ਹੈਗੇ ਮੇਰੇ ਪੰਜਾਬ ਦੇ ਸੋਹਣੇ ਲੋਕ ਹੈਗੇ ਉਹ ਨਾ ਝੱਲਣ ਅਗਰ ਤਾ ਉਹ ਸ਼ੈਡੂਲ ਕਾਸਟ ਵਰਗ ਦੇ ਆ ਤਾਂ ਉਹ ਪਰਚੇ ਤੇ ਆਪਣੀ ਆ ਪਰਚਾ ਜਿਹੜਾ A4 ਸਾਈਜ਼ ਦਾ ਪਰਚਾ ਹੁੰਦਾ ਉਸ ਪਰਚੇ ਤੇ ਟਾਈਪ ਕਰਕੇ ਐਪਲੀਕੇਸ਼ਨ ਚੰਡੀਗੜ੍ਹ ਦਫ਼ਤਰ ਪੁੱਜਣ ਪੁੱਜਦੀ ਕਰ ਔਰ ਜਿਹੜੇ ਐਸਸੀ ਨਹੀਂ ਹੈਗੇ ਨੌਨ ਐਸਸੀ ਆ ਜਨਰਲ ਹੈ ਬੀਸੀ ਆ ਤੁਹਾਡੀ ਕੋਈ ਬਾਤ ਨਹੀਂ ਫੜਦਾ ਮੈਨੂੰ ਇਦਾਂ ਲੱਗਦਾ ਦਸ਼ਮੇਸ਼ ਪਿਤਾ ਗੁਰੂ ਗਵਿੰਦ ਸਿੰਘ ਇਹ ਗਰੀਬ ਸਿੱਖ ਜਿਹੜਾ ਹੈਗਾ ਮਜਲੂਮ ਜਿਹੜਾ ਹੈਗਾ ਨਮਾਣਾ ਜਿਹੜਾ ਹੈਗਾ ਜੇ ਦੀ ਕੋਈ ਬਾਹ ਨਹੀਂ ਫੜਦਾ ਉਹਦੀ ਬਾਹ ਗੜੀ ਫੜੇ ਮੇਰੇ ਮਨ ਚੋ ਇਹ ਆਵਾਜ਼ ਆਉਂਦੀ ਰਹਿੰਦੀ ਆ ਔਰ ਇਸ ਕਰਕੇ ਮੈਂ ਅਪੀਲ ਕੀਤੀ ਕੋਈ ਪਰਚੀ ਲੈ ਕੇ ਆਉਣ ਜਿਹੜੇ ਨੌਨ ਐਸਆਪ ਆਪਣੇ ਕੰਮ ਦੀ ਪਰਚੀ ਲੈ ਕੇ ਆਓ ਤੁਹਾਡਾ ਇਹ ਗਦਾਸਪੁਰ ਜ਼ਿਲ੍ਹਾ ਆ ਮੈਨੂੰ ਯਾਦ ਹੈ ਇੱਕ ਦਿਨ ਮੈਨੂੰ ਫੋਨ ਆਇਆ ਕਿ ਲੜਕੀ ਦਾ ਸੀ ਮੇਲ ਵੀ ਆਈ ਮੇਲ ਤਾਂ ਮੇਰੇ ਹਲੇ ਵੀ ਉਹਦੇ ਅਕਾਊਂਟ ਚ ਹੋਏਗੀ ਕਿ ਗੜੀ ਸਾਹਿਬ ਮੇਰੀ ਸਿਸਟਰ ਨੂੰ ਕੋਈ ਬੰਦੇ ਅਗਵਾ ਕਰਕੇ ਲੈ ਗਏ ਆ ਤੇ ਮੇਰੀ ਕਿਤੇ ਸੁਣਵਾਈ ਨਹੀਂ ਹੋ ਰਹੀ ਤੇ ਮੈਂ ਫੋਨ ਮਾਰਿਆ ਸਬੰਧਤ ਐਸਐਸਪੀ ਨੂੰ ਬੱਚਿਆਂ ਦਾ ਨੰਬਰ ਉਹਨਾਂ ਨੂੰ ਦਿੱਤਾ ਤੇ ਐਸਐਸਪੀ ਸਾਹਿਬ ਕਹਿੰਦੇ ਅਗਲੇ ਦਿਨ ਮੈਂ ਤੁਹਾਨੂੰ ਦੱਸਦਾ ਆ ਕਿਉਂਕਿ ਮੈਂ ਲੇਟ ਈਵਨਿੰਗ ਕੀਤਾ ਸੀ ਤੇ ਐਸਐਸਪੀ ਸਾਹਿਬ ਦਾ ਅਗਲੇ ਦਿਨ ਮੈਨੂੰ ਫੋਨ ਆਉਂਦਾ ਆ ਕਿ ਗੜੀ ਸਾਹਿਬ ਪੁਰਾਣੀ ਗੱਲ ਐ ਤੇ ਕਹਿੰਦੇ ਗੜੀ ਸਾਹਿਬ ਉਹ ਤਾਂ ਜ਼ਿਮੀਂਦਾਰ ਭਾਈਚਾਰਾ ਜੱਟ ਭਾਈਚਾਰਾ ਮੈਂ ਕਿਹਾ ਸੀ ਨਹੀਂ ਰੌਲਾ ਜੱਟ ਦਾ ਨਹੀਂ ਆ ਰੌਲਾ ਪੰਜਾਬ ਦੀ ਧੀ ਦਾ ਆ ਸਾਰੀਆਂ ਬਰਾਦਰੀਆਂ ਸਾਰੀਆਂ ਜਾਤਾਂ ਸਾਡੀਆਂ ਐ ਸਾਰੇ ਲੋਕ ਸਾਡੇ ਨੇ ਹਰ ਪੰਜਾਬੀ ਸਾਡਾ ਆ ਉਹ ਫੋਰ ਐਗਜ਼ਾਮਪਲ ਪਰਸੋ ਮੇਰੇ ਕੋਲ ਇੱਕ ਬੀਬੀ ਆਈ ਰੋਂਦੀ ਤਾਂਹਾ ਮਾਰਦੀ ਪਰਚਾ ਮੂਰੇ ਰੱਖਿਆ ਤੇ ਮੈਂ ਭੇਜ ਦਿੰਦਾ ਉਹਨਾਂ ਵੀ ਜਾ ਉੱਧਰ ਜਾ ਕੇ ਨੰਬਰ ਲਵਾਓ ਜੀ ਉਹ ਜਦੋਂ ਨੰਬਰ ਲਵਾ ਕੇ ਇਹ ਇਹ ਹੀ ਨੰਬਰ ਲਾਉਂਦੇ ਮੇਰੇ ਕੋਲ ਆ ਇੱਕ ਲੜਖਾ ਸਾਹਿਬਾਨ ਮੈਨੂੰ ਕਹਿੰਦੇ ਗੜੀ ਸਾਹਿਬ ਇਹ ਜਨਰਲ ਵਰਗ ਹੈ ਮੈਂ ਕਿਹਾ ਅੱਛਾ ਜੀ ਮੈਂ ਐਪਲੀਕੇਸ਼ਨ ਪੜ੍ਹੀ ਬੀਬੀ ਬਹੁਤ ਰੋਂਦੀ ਸੀ ਤੇ ਜਦੋਂ ਮੈਂ ਦੇਖਿਆ ਲੁਧਿਆਣਾ ਦਾ ਕੇਸ ਕਿਆ ਮਾਮਲਾ 2 ਸਾਲ ਪਹਿਲਾਂ ਕੁੜੀ ਵਿਆਹੀ 1 ਸਾਲ ਪਹਿਲਾਂ ਕੁੜੀ ਮਰ ਗਈ ਕੋਈ ਐਫ ਆਈ ਆਰ ਨਹੀਂ ਕੋਈ ਪਰਚਾ ਦਰਜ ਨਹੀਂ ਕੋਈ ਗ੍ਰਿਫਤਾਰੀ ਨਹੀਂ ਕਿੱਥੋਂ ਆਈ ਲੁਧਿਆਣਾ ਸ਼ਹਿਰ ਮੈਂ ਤਾਂ ਹਰਨ ਦੱਸ ਰਿਹਾ ਕਿ ਕਮਿਸ਼ਨ ਦਾ ਕ ਮੇਰੀ ਡਿਊਟੀ ਦਾ ਅਸੀਂ ਵਰਕ ਨੂੰ ਦੇਖਣ ਦੀ ਆ ਉੱਥੇ ਮੈਂ 24 ਘੰਟੇ ਪਰ ਮੈਂ ਬੀਬੀ ਵਾਲੀ ਫੜੀ ਮੈਂ ਦੇਖਿਆ ਵੀ ਕੌਣ ਇਹਨੂੰ ਕੰਮ ਕੌਣ ਕਰ ਸਕਦਾ ਮੈਂ ਨਹੀਂ ਕਰ ਸਕਦਾ ਪਰ ਕੌਣ ਕਰ ਸਕਦਾ ਮੈਂ ਤੂੰ ਚੇਅਰਮੈਨ ਪਰਸਨ ਹਿਊਮਨ ਰਾਈਟ ਨੂੰ ਮੈਂ ਲੈ ਕੇ ਗਿਆ ਸਟੈਂਪ ਲਾਈ ਤੇ ਮੈਂ ਚੱਲਿਆ ਮੈਂ ਕਿਹਦੀ ਬਾਰੇ ਕਹਿੰਦੇ ਬੇਟਾ ਬ੍ਰਾਹਮਣਵਾ ਮੇਰੇ ਤੁਹਾਨੂੰ ਆਇਆ ਵੀ ਸਾਡੇ ਸੀਪੀ ਸਾਹਿਬ ਵੀ ਉੱਥੇ ਬ੍ਰਾਹਮਣ ਹੀ ਆ ਸ਼ੁਗਲ ਮੇਲੇ ਵਾਲੀ ਗੱਲ ਹੈ ਦੁੱਖ ਦੂਰ ਕਰਨ ਵਾਲੀ ਗੱਲ ਕਹਿੰਦੇ ਮੈਂ ਸੀਪੀ ਸਾਹਿਬ ਨੂੰ ਇੱਦਾਂ ਫੋਨ ਮੇਰੇ ਇੱਧਾ ਪਿਆ ਹੁੰਦਾ ਸਟੈਂਡ ਦੇ ਉੱਤੇ ਮੈਂ ਇੱਦਾਂ ਹੀ ਫੋਨ ਲਾ ਲਿਆ ਤੇ ਮੈਂ ਫੋਨ ਲਾ ਕੇ ਸੀਪੀ ਸਾਹਿਬ ਨੂੰ ਨੰਬਰ ਤਾਂ ਸਹਿਤ ਬੇਨਤੀ ਕੀਤੀ ਮੈਂ ਕਿਹਾ ਸਰ ਮੈਂ ਇੱਦਾਂ ਇੱਦਾਂ ਕੇਸ ਭੇਜ ਰਹੇ ਆ ਤੇ ਬੀਬੀ ਰੋਂਦੀ ਆ ਦੋ ਸਾਲ ਕਹਿੰਦਾ ਹੁਣ ਮੈਨੂੰ ਨੰ ਉਹਨਾਂ ਤਾਂ ਹੁਣੇ ਭੇਜ ਦੇ ਫੋਨ ਤੇ ਇਹ ਕੱਲ ਆਵੇ ਇਹਦਾ ਨੰਬਰ ਭੇਜ ਦਿਓ ਤੁਰੰਤ ਕਾਰਵਾਈ ਕਰਾਂਗੇ ਮਤਲਬ ਕਹਿਣ ਦਾ ਭਾਪ ਜਿੱਦਾਂ ਹੁਣ ਆ ਆ ਕੇਸ ਆਇਆ ਤੁਹਾਡੇ ਕੋਲ ਜਿਹੜਾ ਆ ਸਸਪੈਂਸ਼ਨ ਦੇ ਕਰਾਇ ਮੈਂ ਬਕਾਇਦਾ ਇਹਨਾਂ ਨੂੰ ਸਮਝਾਇਆ ਕਿ ਮੈਂ ਤੁਹਾਡਾ ਆਪਸ ਦੇ ਵਿੱਚ ਕੋਈ ਨਾ ਕੋਈ ਰਸਤਾ ਕੱਢ ਦਊਗਾ ਤੁਸੀਂ ਥੱਲੀ ਆਈ ਨਾ ਕਰਿਓ ਮੈਂ ਤੁਹਾਡਾ ਦੋ ਚਾਂਸ ਸੁਣਵਾਇਆ ਤੇ ਰਸਤਾ ਕੱਢਦਾ ਪਰ ਉਹ ਸਰਪੰਚ ਇੰਨਾ ਕਾਲਾ ਸਿਗਾ ਉਹਦੇ ਅੰਦਰ ਜਰਾ ਸੀਮਾ ਹੀ ਇੰਨਾ ਮਤਲਬ ਧੌਣ ਚ ਸਰੀਆ ਹੀ ਇੰਨਾ ਆ ਕਿ ਬਦ ਦੂਆ ਬੰਦਾ ਬੰਦੇ ਨੂੰ ਬੰਦਾ ਹੀ ਨਹੀਂ ਸਮਝਣਾ ਕਿਸੇ ਤੇ ਭਰੋਸਾ ਕਰਨਾ ਚਾਹੀਦਾ ਆ ਮੈਂ ਕਦੇ ਕਿਸੇ ਦੇ ਖਿਲਾਫ ਕਾਰਵਾਈ ਕਰਨ ਦਾ ਹਾਮੀਦਾਰ ਨਹੀਂ ਆ ਪਰ ਜੇਕਰ ਕਿਸੇ ਨਮਾਣੇ ਗਰੀਬ ਤੇ ਜ਼ੁਲਮ ਹੋ ਰਿਹਾ ਆ ਤੇ ਫਿਰ ਫਿਰ ਰੱਬ ਅੱਗੇ ਅਰਦਾਸ ਕਰੋ ਕੇਸ ਮੇਰੇ ਕੋਲ ਨਾ ਆ ਜਾਏ ਜੇ ਆ ਗਿਆ ਤਾਂ ਫਿਰ ਮੈਂ ਗਰੀਬ ਨਾ ਖੜਾ ਏ ਧੰਨਵਾਦ ਜੀ ਬਈ ਕੰਡਾ ਅੰਸ਼ਰ ਜੀ ਹੈ ਜੀ ਜੀ ਅੱਜ ਬਟਾਲੇ ਵਿਖੇ ਮਾਨਯੋਗ ਚੇਅਰਮੈਨ ਸਾਹਿਬ ਪੰਜਾਬ ਐਸਸੀ ਕਮਿਸ਼ਨ ਬਟਾਲੇ ਵਿਖੇ ਆਏ ਸੀਗੇ ਤੇ ਜਿਸ ਦੇ ਸਬੰਧ ਵਿੱਚ ਵੱਖ-ਵੱਖ ਸ਼ਿਕਾਇਤਾਂ ਜੋ ਮਾਨਯੋਗ ਕਮਿਸ਼ਨ ਪਾਸ ਪਹਿਲਾਂ ਚੱਲ ਰਹੀਆਂ ਸਨ ਉਹਨਾਂ ਚੋਂ ਕੁਝ ਸ਼ਿਕਾਇਤਾਂ ਜੋ ਪੁਲਿਸ ਵਿਭਾਗ ਨਾਲ ਸੰਬੰਧ ਸਨ ਤੇ ਕੁਝ ਪ੍ਰਸ਼ਾਸਨ ਦੇ ਨਾਲ ਤੇ ਰੂਰਲ ਡਿਵੈਲਪਮੈਂਟ ਡਿਪਾਰਟਮੈਂਟ ਦੇ ਨਾਲ ਉਹਨਾਂ ਦੀ ਮਾਨਯੋਗ ਚੇਅਰਮੈਨ ਸਾਹਿਬ ਵੱਲੋਂ ਅੱਜ ਸੁਲਵਾਈ ਕੀਤੀ ਗਈ ਹੈ ਤੇ ਮੌਕੇ ਤੇ ਸਬੰਧਤ ਅਧਿਕਾਰੀਆਂ ਨੂੰ ਵੀ ਵਿਸ਼ਾ ਨਿਰਦੇਸ਼ ਦਿੱਤੇ ਗਏ ਨੇ ਕੁਝ ਸ਼ਿਕਾਇਤਾਂ ਦੇ ਸਬੰਧ ਵਿੱਚ ਅਧਿਕਾਰੀਆਂ ਨੂੰ ਨਿੱਜੀ ਤੌਰ ਤੇ ਰਿਪੋਰਟ ਲੈ ਕੇ ਮਾਨਯੋਗ ਕਮਿਸ਼ਨ ਦਫ਼ਤਰ ਚੰਡੀ ਤਾਂ ਕਿ ਜੋ ਵੀ ਦਿਸ਼ਾ ਨਿਰਦੇਸ਼ ਮਾਨਯੋਗ ਕਮਿਸ਼ਨਰ ਵੱਲੋਂ ਸਮੇਂ-ਸਮੇਂ ਤੇ ਜਾਰੀ ਕੀਤੇ ਜਾਂਦੇ ਨੇ ਤੇ ਐਸਪੀ ਭਾਈਚਾਰੇ ਲਈ ਜੋ ਵੀ ਸੇਫਗਾਰਡਜ਼ ਕਾਨੂੰਨ ਅਨੁਸਾਰ ਬਣੇ ਨੇ ਉਹਨਾਂ ਦੀ ਰੱਖਿਆ ਕੀਤੀ ਜਾ ਸਕੇ ਤੇ ਬਣਦਾ ਇਨਸਾਫ ਦਵਾਇਆ ਜਾ ਸਕੇ ਉਸੇ ਸਬੰਧ ਜੱਜ ਮਾਨਯੋਗ ਚੇਅਰਮੈਨ ਸਾਹਿਬ ਵੱਲੋਂ ਇੱਥੇ ਪਬਲਿਕ ਹੀアリング ਕੀਤੀ ਗਈ ਆ ਉਸ ਤੋਂ ਬਾਅਦ ਵਿੱਚ ਕੁਝ ਮੌਕੇ ਤੇ ਵੀ ਸ਼ਿਕਾਇਤਾਂ ਮਾਨਯੋਗ ਚੇਅਰਮੈਨ ਸਾਹਿਬ ਵੱਲੋਂ ਇੱਥੇ ਰਿਸਿਵ ਕੀਤੀਆਂ ਗਈਆਂ ਨੇ ਤੇ ਸਾਨੂੰ ਵੀ ਐਜ਼ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਤੇ ਪੁਲਿਸ ਵੱਲੋਂ ਵੀ ਜਿਹੜਾ ਉਹਦੇ ਤੇ ਇਮੀਡੀਏਟ ਐਕਸ਼ਨ ਲੈਣ ਲਈ ਸਾਡੇ ਉੱਤੇ ਜਿਹੜਾ ਸਾਨੂੰ ਬਾਊਂਡ ਕੀਤਾ ਗਿਆ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਮਾਨਯੋਗ ਕਮਿਸ਼ਨ ਨੂੰ ਕਿ ਅਸੀਂ ਇਹਨਾਂ ਦੇ ਨਿਰਦੇਸ਼ਾਂ ਦੀ ਜਿਹੜੀ ਹੈ ਉਹ ਸਹੀ ਢੰਗ ਨਾਲ ਪਾਲਣਾ ਕਰਦੇ ਹੋਏ ਬੰਦਾ ਇਨਸਾਫ ਦਿਵਾਉਣ 'ਚ ਪੂਰਾ ਸਹਿਯੋਗ ਕਰਨ ਦੀ ਕੋਸ਼ਿਸ਼ ਕਰਾਂਗੇ ਜੀ ਸਰ ਘੜੀ ਸਾਹਿਬ ਦੀ ਦਖਲਅੰਦਾਜ਼ੀ ਤੋਂ ਬਾਅਦ ਹੀ ਇਨਸਾਫ ਦੀ ਤੁਹਾਡੇ ਅੰਦਰ ਕੋ ਲੱਗਾ ਕਿ ਇਨਸਾਫ ਹੋਣਾ ਚਾਹੀਦਾ ਪਹਿਲਾਂ ਕਿਉਂ ਨਹੀਂ ਸੀ ਹੋ ਰਿਹਾ ਹਰ ਕਾਨੂੰਨ ਦੇ ਸੇਫਗਾਰਡਸ ਹੁੰਦੇ ਨੇ ਜੀ ਅਸੀਂ ਵਚਨਬੱਧ ਹਾਂ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਹੈ ਜੋ ਵੀ ਮਾਨਯੋਗ ਕਮਿਸ਼ਨ ਪਿਆ ਦਿੱਤਾ ਨੇ ਅਸੀਂ ਟਾਈਮ ਬਾਉਂਡ ਤਰੀਕੇ ਦੇ ਨਾਲ ਵਚਨਬੱਧ ਤਰੀਕੇ ਦੇ ਨਾਲ ਉਹਨੂੰ ਪੂਰਾ ਕਰਨ ਲਈ ਇੱਥੇ ਬੈਠੇ ਹਾਂ ਤੇ ਸਾਡੀ ਕਮਿਟਮੈਂਟ ਜਿਹੜੀ ਹੈ ਅਸੀਂ ਵਿਸ਼ਵਾਸ ਦਿਵਾਉਣਾ ਹੈ ਮਾਨਯੋਗ ਚੇਅਰਮੈਨ ਸਾਹਿਬ ਨੂੰ ਕਿ ਕੋਈ ਇੱਕ ਵਿੱਚ ਵੀ ਜਿਹੜਾ ਅਸੀਂ ਬਿਲਕੁਲ ਟਾਈਮ ਬਾਨ ਤਰੀਕੇ ਦੇ ਨਾਲ ਕਾਰਵਾਈ ਕਰਾਵਾਂਗੇ ਮੈਂ ਪੁਲਿਸ ਜ਼ਿਲ੍ਹਾ ਬਟਾਲਾ ਵਲੋਂ ਮਾਨਯੋਗ ਗੜੀ ਸਾਹਿਬ ਦਾ ਐਮਿਸ਼ਨਰ ਐਸ ਸੀ ਐਸਟੀ ਕਮਿਸ਼ਨ ਉਹਨਾਂ ਦਾ ਇੱਥੇ ਆਉਂਦੇ ਜੀ ਆਇਆਂ ਕਹਿੰਦਾ ਜੋ ਵੀ ਅੱਜ ਲੋਕਾਂ ਦੀਆਂ ਗ੍ਰਿਵੈਂਸਸ ਸੀਗੀਆਂ ਉਹਦਾ ਨਿਵਾਰਨ ਇਹਨਾਂ ਨੇ ਇੱਥੇ ਆ ਕੇ ਜ਼ਿਲ੍ਹਾ ਬਟਾਲਾ ਵਿੱਚ ਕੀਤਾ ਹੈ ਕੁਝ ਨਵੀਆਂ ਕੰਪਲੇਂਟਸ ਨੇ ਜਾਂ ਕੁਝ ਪੁਰਾਣੀਆਂ ਦਾ ਅਰਗਿਊ ਕੀਤਾ ਹੈ। ਤੋਂ ਜੋ ਵੀ ਮਾਨਯੋਗ ਕਮਿਸ਼ਨ ਦੀਆਂ ਹਦਾਇਤਾਂ ਹਨ ਉਹਨਾਂ ਦੀ ਅਸੀਂ ਜਿਵੇਂ ADC ਸਾਹਿਬ ਨੇ ਤੁਹਾਨੂੰ ਦੱਸਿਆ ਇਹਨੂੰ ਪਾਲਣਾ ਕਰਾਂਗੇ। ਤੋਂ ਜੋ ਵੀ ਗਰਵੈਂਸ ਇਸ ਕਮਿਸ਼ਨ ਵੱਲੋਂ ਸਾਨੂੰ ਇੰਟਰੈਕਸ਼ਨਸ ਹੁੰਦੀਆਂ ਉਹਨਾਂ ਨੂੰ ਅਸੀਂ ਕੰਪਲਾਈਂਸ ਕਰਕੇ ਜੋ ਜੋ ਡੇਟਾ ਸਾਨੂੰ ਦਿੱਤੇ ਆਈਆਂ ਉਹਦੇ ਮੁਤਾਬਕ ਅਸੀਂ ਮਾਨਯੋਗ ਕਮਿਸ਼ਨ ਨੂੰ ਅਪਡੇਟ ਕਰਦੇ ਹਾਂ।